ਦੋਸਤੋ, ਕਣਕ ਆਪਾਂ ਨੂੰ ਪਤਾ ਪੰਜਾਬ ਦੀ ਇੱਕ ਮੁੱਖ ਫਸਲ ਹੈ ਤੇ ਸਾਰੇ ਇਹਦੇ ਨਾਲ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਜੁੜੇ ਹੋਏ ਆ। ਇਸ ਵੇਲੇ ਇਹ ਫਸਲ ਸੰਕਟ ਦੇ ਵਿੱਚ ਹੈ ਤੇ ਵੱਖ-ਵੱਖ ਥਾਵਾਂ ਤੋਂ ਖਬਰਾਂ ਆ ਰਹੀਆਂ, ਕਿਤੇ ਕਣਕ ਦੁਬਾਰਾ ਬੀਜਣੀ ਪੈ ਰਹੀ ਹੈ, ਕਿਤੇ ਵਾਹ ਦਿੱਤੀ ਗਈ ਹੈ। ਇਹ ਦੋ ਮੁੱਖ ਕਾਰਨ ਹੈ, ਇੱਕ ਤਾਂ ਕਣਕ ਦੀ ਜਰਮੀਨੇਸ਼ਨ ਘੱਟ ਹੋਣੀ, ਬੀਜ ਪੂਰੀ ਤਰ੍ਹਾਂ ਉੱਗਿਆ ਨਹੀਂ, ਤੇ ਦੂਸਰਾ ਗੁਲਾਬੀ ਸੁੰਡੀ ਦਾ ਹਮਲਾ। ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਵੀ ਕਿਸਾਨਾਂ ਨਾਲ ਗੱਲਬਾਤ ਹੀ ਨਹੀਂ ਕੀਤੀ, ਬਲਕਿ ਭਰਵੀਂ ਚਰਚਾ ਵੀ ਕੀਤੀ ਹੈ ਤੇ ਖੇਤਾਂ ਵਿੱਚ ਜਾ ਕੇ ਵੇਖਿਆ ਵੀ ਹੈ ਤੇ ਇਹਦੇ ਕਾਰਨ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਫਿਲਹਾਲ ਇਸ ਦਾ ਕੋਈ ਥਹੁ ਪਤਾ ਨਹੀਂ ਲੱਗ ਰਿਹਾ। ਫਿਰ ਵੀ ਜਿਹੜੇ ਵੱਖ-ਵੱਖ ਵਿਚਾਰ ਆਏ ਨੇ ਉਹਨਾਂ ਵਿੱਚੋਂ ਇਸ ਤਰ੍ਹਾਂ ਨੇ ਕਿ ਜਿਵੇਂ ਅੱਗ ਲਾਉਣ ਤੇ ਪਾਬੰਦੀ, ਪਰਾਲੀ ਨੂੰ ਖੇਤ ਵਿੱਚ ਵਾਹੁਣ ਦੀ ਪ੍ਰਤੀ ਪਾਬੰਦ ਹੋਣਾ, ਨਵੰਬਰ ਦਸੰਬਰ ਦੇ ਦਿਨਾਂ ਵਿੱਚ ਠੰਡ ਦਾ ਘਟ ਜਾਣਾ ਤੇ ਅਕਤੂਬਰ ਨਵੰਬਰ ਦੇ ਵਿੱਚ ਮੀਂਹ ਨਾ ਪੈਣ ਕਰਕੇ ਖੁਸ਼ਕੀ ਦਾ ਹੋਣਾ, ਇਹ ਝੋਨੇ ਵੇਲੇ ਮੀਂਹ ਨਾ ਪੈਣ ਕਰਕੇ ਜਿਹੜੇ ਕੀੜੇ ਪਤੰਗੇ ਪ੍ਰਤੀ ਅਵੇਸਲਾਪਣ, ਕਣਕ ਝੋਨੇ ਵਿਚਾਲੇ ਮੱਕੀ ਦੀ ਫਸਲ ਲੱਗਣ ਕਰਕੇ ਜਿਹੜਾ ਝੋਨੇ ਦਾ ਲੁਆਈ ਦਾ ਸਮਾਂ ਉਹਦਾ ਵੱਧ ਜਾਣਾ। ਜਿੱਥੇ ਕਿਤੇ ਪਰਾਲੀ ਨੂੰ ਵਿੱਚ ਰੱਖ ਕੇ ਕਣਕ ਬੀਜੀ ਗਈ ਹੈ, ਉਹ ਕਈ ਤਰੀਕੇ ਨਾਲ ਬੀਜੀ ਗਈ ਹੈ। ਸੁਪਰ ਸੀਡਰ ਦੇ ਨਾਲ ਵੀ ਬੀਜੀ ਗਈ ਹੈ, ਸਰਫੇਸ ਸੀਡਰ ਦੇ ਨਾਲ, ਹੈਪੀ ਸੀਡਰ ਦੇ ਨਾਲ ਜਾਂ ਜ਼ੀਰੋ ਡਰਿਲ ਦੇ ਨਾਲ। ਤੇ ਕਾਫੀ ਸਾਰੇ ਏਰੀਏ ਵਿੱਚ ਜਿਹੜੀ ਸਿਰਫ ਉੱਪਰਲਾ ਫੂਸ ਸੀਗਾ ਉਹਨੂੰ ਸਾੜ ਕੇ ਤੇ ਬਾਕੀ ਨੂੰ ਜ਼ਮੀਨ ਦੇ ਵਿੱਚ ਦਬਾ ਕੇ ਸੁਪਰ ਸੀਡਰ ਦੇ ਨਾਲ ਕਣਕ ਬੀਜੀ ਗਈ ਹੈ। ਪਹਿਲੀ ਨਜ਼ਰੇ ਇਹ ਰਿਪੋਰਟਾਂ ਸੀਗੀਆਂ, ਕਿਸਾਨਾਂ ਦੀ ਆਬਜ਼ਰਵੇਸ਼ਨ ਵੀ ਸੀ ਕਿ ਜਿੱਥੇ ਕਿਤੇ ਸੁਪਰ ਸੀਡਰ ਦੇ ਨਾਲ ਕਣਕ ਬੀਜੀ ਗਈ ਹੈ,
ਵਾਹ ਕੇ ਬੀਜੀ ਗਈ। ਹੁਣ ਵੇਖਣ ਦੇ ਵਿੱਚ ਇਹ ਆਇਆ ਵੀ
ਹੈਪੀ ਸੀਡਰ ਵਾਲੇ ਜਾਂ ਸਰਫੇਸ ਸੀਡਰ ਵਾਲੇ ਤੇ ਜ਼ੀਰੋ ਡਰਿਲ ਵਾਲੇ ਖੇਤਾਂ ਵਿੱਚ ਵੀ ਸੁੰਡੀ ਦਾ ਅਟੈਕ ਵੇਖਣ ਨੂੰ ਮਿਲ ਰਿਹਾ ਹੈ। ਇੱਥੋਂ ਤੱਕ ਵੀ ਕਿ ਜਿੱਥੇ ਕਿਤੇ ਨਰਮੇ ਦੀ ਫਸਲ ਸੀਗੀ ਤਾਂ ਉਹ ਵਾਹ ਕੇ ਬੀਜੀ ਗਈ ਹੈ, ਉਹਦੇ ਵਿੱਚ ਵੀ ਕਿਤੇ ਨਾ ਕਿਤੇ ਸੁੰਡੀ ਥੋੜ੍ਹੀ ਬਹੁਤੀ ਨਜ਼ਰ ਆ ਰਹੀ ਹੈ। ਜਿਹੜੀ ਕਣਕ ਦੀ ਫਸਲ ਪਹਿਲੇ ਹਫਤੇ ਬੀਜੀ ਗਈ ਹੈ, 1-2 ਤਰੀਕ ਨੂੰ ਬੀਜੀ ਗਈ ਹੈ, ਉਹਦੇ ਵਿੱਚ ਪਹਿਲਾਂ ਕਾਫੀ ਅਟੈਕ ਸੀਗਾ ਤੇ ਪਰ ਹੁਣ 15 ਨਵੰਬਰ ਦੇ ਨੇੜੇ ਤੇੜੇ ਬੀਜੀ ਗਈ ਕਣਕ ਵਿੱਚ ਵੀ ਅਟੈਕ ਵੇਖਣ ਨੂੰ ਮਿਲ ਰਿਹਾ ਹੈ। ਇਸ ਕਰਕੇ ਸੁੰਡੀ ਦਾ ਅਟੈਕ ਕਿਸ ਤਰੀਕੇ ਨਾਲ ਹੋਇਆ, ਕਿਵੇਂ ਹੋਇਆ, ਇਹ ਹਾਲੇ ਤੱਕ ਭੰਬਲ ਭੂਸਾ ਬਣਿਆ ਹੋਇਆ ਹੈ। ਤੇ ਕਿਸਾਨਾਂ ਦਾ ਕਹਿਣਾ ਕਿ ਮੌਸਮ ਦੇ ਵਿੱਚ ਤਬਦੀਲੀ ਜਿਹੜੀ, ਜਿੰਨੀ ਦੇਰ ਗਰਮੀ ਹੈ ਤੇ ਆਪਾਂ ਨੂੰ ਪਤਾ ਉਨੀ ਦੇਰ ਸੁੰਡੀ ਦਾ ਅਟੈਕ ਵੱਧ ਰਹਿੰਦਾ ਹੈ ਤੇ ਐਤਕੀਂ ਮੌਸਮ ਜਿਹੜਾ ਗਰਮ ਚੱਲ ਗਿਆ ਹੈ। ਦੂਜੇ ਪਾਸੇ ਝੋਨੇ ਦੌਰਾਨ ਜਿਹੜਾ ਮੀਂਹ ਨਹੀਂ ਪਿਆ,
ਸਾਨੂੰ ਲੱਗਿਆ ਵੀ ਝੋਨੇ ਦੇ ਵਿੱਚ ਕੋਈ ਸਮੱਸਿਆ ਨਹੀਂ ਹੈਗੀ, ਪਰ ਸੁੰਡੀ ਉੱਥੇ ਵੀ ਕਿਤੇ ਪਲਦੀ ਰਹੀ। ਇਹ ਵੀ ਇੱਕ ਕਾਰਨ ਬਣਦਾ ਲੱਗਦਾ ਹੈ। ਤੇ ਨਾਲ ਨਾਲ ਕਿਉਂਕਿ ਝੋਨਾ PR 126 ਲੱਗਿਆ ਇਹਦਾ।
ਲੈਂਦਾ ਹੈ। ਤੇ ਬਹੁਤ ਸਾਰੇ ਕਿਸਾਨਾਂ ਨੇ ਜਿਹੜੀ ਇਹਦੇ ਵਿੱਚ ਮੱਕੀ ਦੀ ਫਸਲ ਵਿਚਕਾਰ ਲਾ ਲਈ ਕਣਕ ਤੇ ਝੋਨੇ ਦੇ ਵਿਚਕਾਰ, ਤੇ ਉਹਦੇ ਨਾਲ ਝੋਨਾ ਲਗਾਤਾਰ ਖੇਤਾਂ ਦੇ ਵਿੱਚ ਲੱਗਦਾ ਰਿਹਾ। ਇੱਕ ਲੰਬਾ ਸਮਾਂ ਚਲੇ ਗਿਆ। ਇੱਕ ਪਾਸੇ ਤਾਂ ਆਪਣਾ ਬੂਰ ਆਇਆ ਹੋਇਆ ਸੀ ਝੋਨੇ ਉੱਪਰ, ਦੂਸਰੇ ਪਾਸੇ ਝੋਨਾ ਲੱਗ ਰਿਹਾ ਸੀ। ਇਹ ਵੀ ਸੋਚਿਆ ਜਾ ਰਿਹਾ ਕਿ ਇਹ ਲੰਬਾ ਸਮਾਂ ਝੋਨਾ ਲੱਗਣ ਕਰਕੇ ਜਿਹੜੀ ਸੁੰਡੀ ਸੀ ਜਾਂ ਕੀਟ ਪਤੰਗੇ ਸੀ, ਉਹ ਜ਼ਿਆਦਾ ਲੰਬਾ ਸਮਾਂ ਖੇਤ ਦੇ ਵਿੱਚ ਰਹਿ ਗਏ, ਉਹਨਾਂ ਦੀਆਂ ਕਈ ਪੀੜ੍ਹੀਆਂ ਆ ਗਈਆਂ। ਜਿਉਂ ਹੀ ਝੋਨਾ ਇੱਕ ਪੱਕਦਾ ਸੀ, ਉਸ ਤੋਂ ਬਾਅਦ ਉਹ ਅਗਲੇ ਕੱਚੇ ਝੋਨੇ ਤੇ ਹੋ ਜਾਂਦੇ ਸੀ, ਉਸ ਤੋਂ ਬਾਅਦ ਅਗਲੇ ਜਿਹੜੇ ਛੋਟੇ ਜਾਂ ਕੱਚੇ ਝੋਨੇ ਉੱਤੇ ਹੋ ਜਾਂਦੇ ਸੀ। ਇਸ ਕਰਕੇ ਉਹ ਕਾਫੀ ਸਾਰੀਆਂ ਪੀੜ੍ਹੀਆਂ ਵੱਧ ਗਈਆਂ ਤੇ ਕਣਕ ਬੀਜਣ ਵੇਲੇ ਅਖੀਰ ਦੇ ਵਿੱਚ ਜਾਂ ਪਰਾਲੀ ਦੇ ਵਿੱਚ ਵੇਖਣ ਦੇ ਵਿੱਚ ਆਇਆ ਕਿ ਉਹਦਾ ਪਤੰਗਾ ਆਮ ਮਿਲਦਾ ਸੀ। ਇਹ ਰੁਝਾਨ ਵੀ ਇੱਕ ਕਾਰਨ ਬਣਦਾ ਲੱਗਦਾ ਹੈ। ਕੁੱਲ ਮਿਲਾ ਕੇ ਜਿੰਨਾ ਵੀ ਸਾਰਾ ਮੰਥਨ ਕੀਤਾ ਗਿਆ ਹੈ, ਕਿਸਾਨਾਂ ਨਾਲ ਗੱਲਬਾਤ ਹੋਈ ਹੈ ਤੇ ਬੜੇ ਅਗਾਂਹਵਧੂ ਕਿਸਾਨਾਂ ਨੇ ਵਿਚਾਰ ਦਿੱਤੇ ਹੈ, ਉਸ ਨਜ਼ਰੀਏ ਤੋਂ ਵੇਖੀਏ ਤਾਂ ਹਾਲੇ ਤੱਕ ਇਹ ਭੰਬਲਭੂਸਾ ਹੀ ਬਣਿਆ ਹੋਇਆ ਹੈ। ਹੁਣ ਸਵਾਲ ਪੈਦਾ ਹੁੰਦਾ, ਕੀਤਾ ਕੀ ਜਾਵੇ? ਪਹਿਲੀ ਗੱਲ ਤਾਂ ਕਿਸਾਨਾਂ ਨੂੰ ਇਹ ਚਾਹੀਦਾ ਹੈ ਕਿ ਵੇਖੋ, ਮੌਸਮ ਦੀਆਂ ਜਿਹੜੀਆਂ ਤਬਦੀਲੀਆਂ ਉਹ ਆਪਣੇ ਹੱਥ ਵੱਸ ਨਹੀਂ। ਇਸ ਕਰਕੇ ਕੋਈ ਕਿਸਾਨਾਂ ਨਾਲ ਗੱਲ ਹੋਈ ਵੀ ਕੋਈ ਸੁੰਡੀ ਦਾ ਪ੍ਰਕੋਪ ਤਾਂ ਨਹੀਂ, ਉਹ ਕਹਿੰਦੇ ਵੀ ਜਦੋਂ ਮੀਂਹ ਪਾਣੀ ਲਾਇਆ ਉਸ ਤੋਂ ਬਾਅਦ ਪਤਾ ਲੱਗੂਗਾ। ਪਰ ਇਸ ਤਰ੍ਹਾਂ ਨਹੀਂ ਹੈਗਾ, ਅਵੇਸਲੇ ਨਾ ਹੋਵੋ, ਆਪਣੀ ਕਣਕ ਦੀ ਫਸਲ ਦੇ ਵਿੱਚ ਲਗਾਤਾਰ ਨਿਰੀਖਣ ਕਰਦੇ ਰਹੋ ਤਾਂ ਕਿ ਜਿੱਥੇ ਵੀ ਕਿਤੇ ਕੋਈ ਅਟੈਕ ਆਉਂਦਾ, ਉੱਥੇ ਜਿਹੜੀਆਂ ਵੀ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀਆਂ ਗਈਆਂ ਦਵਾਈਆਂ ਉਹਨਾਂ ਦੀ ਵਰਤੋਂ ਕੀਤੀ ਜਾਣੀ ਚਾਹੀਦੀ ਹੈ। ਪਰ ਕੁਛ ਕੁ ਗੱਲਾਂ ਇਹ ਵੀ ਬਾਹਰ ਨਿਕਲ ਕੇ ਆ ਰਹੀਆਂ ਕਿ ਕੁਝ ਦਵਾਈਆਂ ਕੰਮ ਨਹੀਂ ਕਰ ਰਹੀਆਂ ਉਹ, ਕਿਉਂਕਿ ਜਿਹੜੀ ਇਹ ਗੁਲਾਬੀ ਸੁੰਡੀ ਹੈ, ਇਸ ਵਿੱਚ ਕਣਕ ਦੀ ਸੁੰਡੀ ਹੈ ਨਹੀਂ ਗੀ। ਇਹ ਮੱਕੀ, ਚਰੀ ਤੇ ਜਾਂ ਕਿਤੇ ਛੋਟੇ ਕਮਾਦ ਦੇ ਉੱਤੇ ਅਟੈਕ ਕਰਦੀ ਹੈ। ਇਸ ਕਰਕੇ ਆਪਣੇ ਆਪ ਦੇ ਵਿੱਚ ਭਵਿੱਖ ਦੇ ਵਿੱਚ ਇਹ ਬਹੁਤ ਵੱਡਾ ਖਤਰਾ ਹੋ ਸਕਦਾ ਹੈ ਤੇ ਕਣਕ ਦੀ ਫਸਲ ਉੱਤੇ ਇਹਦਾ ਇਸ ਤਰ੍ਹਾਂ ਆਉਣਾ ਜਿਹੜਾ ਹੈਗਾ, ਇਹ ਗੰਭੀਰ ਸਮੱਸਿਆ ਹੋ ਸਕਦੀ ਹੈ। ਗੰਭੀਰਤਾ ਨਾਲ ਸੋਚਣ ਦੀ ਲੋੜ ਹੈ। ਚਾਹੀਦਾ ਸਾਰੇ ਸੰਬੰਧਿਤ ਵਿਭਾਗ, ਖੇਤੀਬਾੜੀ ਵਿਭਾਗ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੇ ਸਰਕਾਰ, ਉਹਨਾਂ ਨੂੰ ਚਾਹੀਦਾ ਕਿ ਇਹਦਾ ਵੱਡੇ ਪੱਧਰ ਉੱਤੇ ਨਿਰੀਖਣ ਕੀਤਾ ਜਾਵੇ, ਟੀਮਾਂ ਬਣਾ ਕੇ। ਕੁਛ ਹੋ ਵੀ ਰਹੀ ਹੈ ਗੱਲਬਾਤ, ਪਰ ਇਹਨੂੰ ਵੱਡੇ ਪੱਧਰ ਦੇ ਉੱਤੇ ਜਿਸ ਤਰ੍ਹਾਂ ਸੁਪਰੀਮ ਕੋਰਟ ਨੇ ਪਰਾਲੀ ਦੇ ਸਮੇਂ ਉੱਤੇ ਇੱਕ ਟੀਮਾਂ ਬਣਾਈਆਂ ਸੀਗੀਆਂ, ਉਸ ਟੀਮਾਂ ਬਣਾ ਕੇ ਇਹਦਾ ਨਿਰੀਖਣ ਕੀਤਾ ਜਾਵੇ ਤਾਂ ਕਿ ਭਵਿੱਖ ਦੇ ਵਿੱਚ ਇਸ ਸਮੱਸਿਆ ਨਾਲ ਨਜਿੱਠਿਆ ਜਾ ਸਕੇ। ਤੇ ਨਾਲ ਹੀ ਸਾਡੀਆਂ ਕਿਸਾਨ ਜਥੇਬੰਦੀਆਂ ਨੂੰ ਚਾਹੀਦਾ ਹੈ ਕਿ ਉਹ ਇਸ ਵਿਸ਼ੇ ਉੱਤੇ ਜਾਂ ਇਸ ਪੱਖ ਉੱਤੇ ਆਪਣਾ ਦਬਾਅ ਬਣਾਉਣ ਤਾਂ ਕਿ ਇਸ ਤੋਂ ਨਿਜਾਤ ਪਾਈ ਜਾ ਸਕੇ। ਤੇ ਪੁਰਜ਼ੋਰ ਅਪੀਲ ਹੈ ਜੀ, ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਡਿਪਟੀ ਕਮਿਸ਼ਨਰ ਹੈ, ਉਹ ਵੀ ਆਪਣੇ ਲੈਵਲ ਦੇ ਉੱਪਰ ਟੀਮਾਂ ਬਣਾ ਕੇ ਇਹਦਾ ਸਰਵੇ ਕਰਨ ਤੇ ਸਰਕਾਰ ਨੂੰ ਚਾਹੀਦਾ ਹੈ ਕਿ ਜਿਨ੍ਹਾਂ ਕਿਸਾਨਾਂ ਦਾ ਨੁਕਸਾਨ ਹੋਇਆ ਤੇ ਉਹਨਾਂ ਨੂੰ ਬਣਦੀ ਵਿੱਤੀ ਸਹਾਇਤਾ ਵੀ ਦਿੱਤੀ ਜਾਣੀ ਚਾਹੀਦੀ ਹੈ।
ਕਿਉਂਕਿ ਕਾਫੀ ਸਾਰੇ ਕਿਸਾਨਾਂ ਨੇ ਜਿਹੜੀ ਫਸਲ ਨੂੰ ਵਾਹ ਕੇ ਇਵਨ ਇੱਥੇ ਤੱਕ ਵੀ ਵੇਖਿਆ ਵੀ ਦੋ ਵਾਰ, ਤੀਜੀ ਵਾਰ ਵੀ ਬੀਜਿਆ ਹੈਗਾ। ਇਸ ਕਰਕੇ ਉਹਦਾ ਖਰਚਾ ਪਾਣੀ ਕੁਛ ਨਾ ਕੁਛ ਤਾਂ ਉਹਨਾਂ ਦੇ ਪੱਲੇ ਪਵੇ, ਤਾਂ ਕਿ ਜਿਹੜੀ ਉਹਦੀ ਨਿਰਾਸ਼ਤਾ ਨੂੰ ਘਟਾਇਆ ਜਾ ਸਕੇ। ਨਹੀਂ ਤਾਂ ਕਿਤੇ ਫਿਰ ਝੋਨੇ ਵਾਲੇ ਹਾਲਾਤ ਫਿਰ ਨਾ ਬਣ ਜਾਣ, ਜਿਸ ਤਰ੍ਹਾਂ ਇਸ ਵਾਰ ਝੋਨਾ ਜਿੰਨਾ ਕੁ ਸਰਕਾਰ ਵੱਲੋਂ ਮਿੱਥਿਆ ਗਿਆ ਸੀ ਵੀ ਇੰਨਾ ਹੋਣਾ ਚਾਹੀਦਾ, ਓਨਾ ਘੱਟ ਹੋਇਆ। ਤੇ ਜੇ ਟੀਚੇ ਪੂਰੇ ਕਣਕ ਨੇ ਵੀ ਨਾ ਕੀਤੇ ਤਾਂ ਇਹਦੇ ਲਈ ਪੂਰੇ ਦੇ ਪੂਰੇ ਦੇਸ਼ ਲਈ ਇੱਕ ਖਤਰਾ ਹੋ ਸਕਦਾ ਹੈ। ਸੋ ਇਹਨੂੰ ਬਹੁਤ ਹੀ ਗੰਭੀਰਤਾ ਨਾਲ ਲੈਣ ਦੀ ਲੋੜ ਹੈ। ਧੰਨਵਾਦ।